ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਫੇਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਜਿਹੜਾ ਟੂਰਨਾਮੈਂਟ ਆ ਜੀ, ਉਹ ਡੈਨਮਾਰਕ ਦੀ ਧਰਤੀ ਤੇ ਆ। ਡੈਨਮਾਰਕ ਵੀ ਬਹੁਤ ਸੋਹਣਾ ਮੁਲਕ ਆ। ਤੇ ਮਾਰਨਿੰਗ ਹੋ ਚੁੱਕੀ ਆ, ਅਸੀਂ ਰੈਡੀ ਹੋ ਚੁੱਕੇ ਆ। ਤੇ ਰੈਡੀ ਹੋ ਕੇ ਆਪਣਾ ਸਮਾਨ ਜਿਹੜਾ ਉਹ ਅਸੀਂ ਬੈਗ ਵਗੈਰਾ ਤੇ ਆਹ ਵੈਨ ਦੇ ਵਿੱਚ ਰੱਖਣ ਆਏ ਆ। ਤੇ ਹੁਣ ਅਸੀਂ ਇਸ ਤੋਂ ਬਾਅਦ ਚ ਬ੍ਰੇਕਫਾਸਟ ਕਰਨਾ, ਬ੍ਰੇਕਫਾਸਟ ਕਰਕੇ ਤੇ ਫਿਰ ਆਪਾਂ ਗਰਾਊਂਡ ਦੇ ਵੱਲ ਨੂੰ ਚੱਲਦੇ ਆ। ਜੁੜੇ ਰਹੋ ਸਾਡੀ ਇਸ। ਲਓ ਜੀ, ਮਾਰਨਿੰਗ ਦਾ ਟਾਈਮ ਹੋ ਗਿਆ ਤੇ ਬ੍ਰੇਕਫਾਸਟ ਸਾਰੇ ਕਰਨ ਲੱਗੇ ਆ। ਬਹੁਤ ਵਧੀਆ ਜਿਹੜਾ ਅਸੀਂ ਹੋਟਲ ਆ ਜਿੱਥੇ ਅਸੀਂ ਠਹਿਰੇ ਆ ਤੇ ਖਾਣ ਪੀਣ ਵਾਲਾ ਵੀ ਕੰਮ ਜਮਾਂ ਓਕੇ ਰਿਪੋਰਟਾਂ। ਤੁਹਾਨੂੰ ਦਿਖਾਉਣਾ ਵੀ ਕੀ ਕੀ ਮਾਹੌਲ ਆ। ਲਓ ਜੀ, ਇਹ ਫਰੂਟ ਆ। ਬਾਕੀ ਤੁਸੀਂ ਆਪ ਦੇਖੀ ਜਾਣਾ ਕੀ ਕੀ ਸਿਸਟਮ ਆ। ਕੇਰਾਂ ਮੈਂ ਥੋੜ੍ਹਾ ਜਿਹਾ ਸਾਰੀ ਆਈਟਮ ਤੁਹਾਨੂੰ ਦਿਖਾ ਦਿੰਦਾ, ਤੁਰਦੀ ਫਿਰਦੀ ਨਿਗਾਹ। ਤੇ ਲਓ ਜੀ, ਦੇਖੋ, ਨਾਰਵੇ ਦੇ ਵਿੱਚ ਅਸੀਂ ਪਹੁੰਚੇ ਹੋਏ ਆ। ਪੂਰਾ ਘੈਂਟ ਮਾਹੌਲ ਆ ਤੇ ਸਾਰੇ ਜਾਣੇ ਆਪਦੀ ਜ਼ਰੂਰਤ ਦੇ ਅਨੁਸਾਰ ਛਕ ਛਕਾ ਰਹੇ ਆ ਤੇ ਉਧਰ ਸਾਰੇ ਡਟੇ ਪਏ ਆ। ਲਓ ਜੀ, ਦੇਖੋ, ਨਾਰਵੇ ਦੀ ਧਰਤੀ ਤੋਂ ਪੂਰਾ ਘੈਂਟ ਮਾਹੌਲ ਆ। ਤੇ ਆਹ ਮੈਨੂੰ ਲੱਗਦਾ ਵੀ ਨਾਨ ਵੈਜ ਸਿਸਟਮ ਹੈ। ਨਾਂ ਨੂੰ ਤਾਂ ਕਈ ਚੀਜ਼ਾਂ ਦੇ ਮੈਨੂੰ ਪਤਾ ਨਹੀਂ ਗਾ, ਪਰ ਤੁਹਾਨੂੰ ਮੈਂ ਦਿਖਾ ਦਿੰਦਾ ਸਾਰਾ ਮਾਹੌਲ। ਸੈਲਡ ਤੇ ਇੱਧਰ ਵੀ ਹੋਰ ਵੀ ਕਈ ਆਈਟਮਾਂ ਦੇਖੋ। ਵੈਸੇ ਤਾਂ ਆਲੂ, ਹੋਰ ਵੀ ਹੈ, ਦਾਲਾਂ ਸ਼ਾਲਾਂ। ਇੱਧਰ ਮੈਨੂੰ ਲੱਗਦਾ ਵੀ ਆਂਡੇ ਹੁਣੀ ਆ ਗਏ ਆ, ਹਾਫ ਫਰਾਈ ਆ ਗਏ ਆ। ਲਓ ਜੀ, ਇੱਕ ਨੰਬਰ ਕੰਮ ਆ ਜੀ, ਇੱਕ ਨੰਬਰ ਮਾਹੌਲ ਆ। ਦੇਖੀ ਜਾਇਓ ਕਰਾਂ, ਜੁੜੇ ਰਹੋ ਸਾਡੇ ਇਸ ਵਲੌਗ ਨਾਲ ਲਾਸਟ ਤੱਕ। ਇੱਧਰ ਕੌਫੀਆਂ ਸ਼ੌਫੀਆਂ ਤੇ ਆਹ ਜੂਸ ਹੁਣੀ ਆ ਗਏ ਆ। ਤੇ ਆਪਣੇ ਬੇਲੀਆਂ ਕੋਲੇ ਵੀ ਚੱਲਦੇ ਆ, ਉਹ ਵੀ ਛਕੀ ਜਾਂਦੇ ਆ। ਤੇ ਲਓ ਜੀ, ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਭਾਜੀ, ਕਿਵੇਂ ਲੱਗਾ ਬ੍ਰੇਕਫਾਸਟ?
ਬ੍ਰੇਕਫਾਸਟ ਪੂਰਾ ਇੱਕ ਨੰਬਰ ਹੈ ਜੀ, ਓਕੇ ਰਿਪੋਰਟਾਂ।
ਗੋਰੇ ਪੂਰੇ ਕਿੱਲ ਕੱਢਦੇ ਆ।
ਗੋਰੇ ਕਿੱਲ ਕੱਢਦੇ ਆ ਤੇ ਮਾਨ ਸਾਰੇ ਸਿਸਟਮ ਨੂੰ ਦੇਖ ਕੇ ਬਾਗੋ ਬਾਗ ਹੋ ਗਿਆ। ਆਪਣਾ ਤਾਂ ਹੋਣਾ ਹੀ ਹੋਣਾ, ਜਿਹੜੇ ਆਪਣੇ ਕਈ ਸੱਜਣ ਮਿੱਤਰਾਂ ਨੇ ਇਹ ਵੀਡੀਓ ਦੇਖਣੀ ਹੈ ਤੇ ਜੀ ਉਹਨਾਂ ਦਾ ਵੀ ਲਲਚਾਉਣਾ। ਜਿਵੇਂ ਕਹਿੰਦੇ ਨੇ, ਜੀ ਲਲਚਾਏ ਰਹਾ ਨਾ ਜਾਏ। ਹਾਂਜੀ ਤਾਜ, ਕੀ ਕਹਿਣਾ ਚਾਹੁੰਦਾ ਤਾਜ? ਹਾਂ, ਇਹ ਥੋੜ੍ਹਾ ਸੰਗਦਾ ਨਾ, ਸ਼ੇਰ ਭਾਈ ਕਹਿੰਦਾ ਹੁੰਦਾ ਤਾਜ।
ਮੁੰਡਾ ਸੰਗਦਾ।
ਹਾਂਜੀ ਤਾਜ, ਕੀ ਤੁਹਾਡਾ ਹੈਗਾ?
ਹਾਂਜੀ।
ਕੀ ਤੁਹਾਡਾ ਵਿਊ ਆ?
ਬ੍ਰੇਕਫਾਸਟ ਬਹੁਤ ਵਧੀਆ ਸੀ।
ਬਹੁਤ ਵਧੀਆ। ਠੀਕ ਹੈ, ਠੀਕ ਹੈ।
ਯੂਰਪ ਦੇ ਵਿੱਚ ਤਿੰਨ ਕੰਟਰੀਆਂ 'ਚ ਬ੍ਰੇਕਫਾਸਟ ਜਿੱਦਾਂ ਬਹੁਤ ਵਧੀਆ।
ਹਾਂਜੀ।
ਜਿੱਦਾਂ ਇੰਗਲੈਂਡ, ਤੇ ਸਪੇਨ ਤੇ ਪੁਰਤਗਾਲ।
ਇੰਗਲੈਂਡ।
ਇਟਲੀ ਦੇ ਵਿੱਚ ਹੁੰਦਾ ਰਾਜਮਾ, ਹਾਂਜੀ, ਤੇ ਮੀਟ, ਹਾਂਜੀ, ਆਲੂ, ਹਾਂਜੀ, ਤੇ ਆਮਲੇਟ। ਇਹ ਇਹਨਾਂ ਦੇ ਵਿੱਚ ਹੁੰਦਾ ਜਿੱਦਾਂ ਜ਼ਿਆਦਾ ਫਰੂਟ, ਹਾਂਜੀ, ਛੋਟੇ ਬ੍ਰੈਡ, ਸਵੀਟ ਤੇ ਹੋਰ ਚੀਜ਼ਾਂ ਜਿਹੜੀਆਂ ਲੱਗਣ ਵਾਲੀਆਂ ਆ। ਇਹ ਗੋਰਿਆਂ ਦਾ ਸਟਾਈਲ ਇੱਧਰਲਾ।
ਠੀਕ ਹੈ।
ਜਿਹੜੇ ਯੂਰਪਨ ਆ, ਜਿਹੜੀ ਇੰਗਲੈਂਡੀ ਆ, ਉਹ ਤੁਸੀਂ ਦਿਖਾਈ ਦਿੱਤਾ, ਉਹਨਾਂ ਨੇ ਆਲੂ ਉਲੂ ਰਾਜਮਾ ਜ਼ਿਆਦਾ, ਹਾਂਜੀ, ਹਾਂਜੀ, ਖਾਏ ਖੁਸ਼ ਹੈ ਨਾ ਬ੍ਰੇਕਫਾਸਟ ਦੇ ਵਿੱਚ। ਤੇ ਇਹਨਾਂ ਦਾ ਬ੍ਰੇਕਫਾਸਟ ਦਾ ਮਤਲਬ ਕਿ ਹਰ ਇੱਕ ਰੈਸਟੋਰੈਂਟ ਦੇ ਵਿੱਚ ਨਹੀਂ, ਹਾਂਜੀ, ਕਿਉਂਕਿ ਜਿਹੜੇ 5 ਸਟਾਰ ਆ ਹੋਟਲ, ਉਹਨਾਂ ਦੇ ਵਿੱਚ ਇਹ ਦਿੰਦੇ ਆ।
ਅੱਛਾ ਜੀ।
ਤੇ ਮਤਲਬ ਕਿ ਸਾਰਿਆਂ 'ਚ ਨਹੀਂ। ਤੇ ਮਤਲਬ ਕਿ ਜ਼ਿਆਦਾਤਰ ਤਾਂ ਯੂਰਪ ਦੇ ਵਿੱਚ ਬੈਸਟ ਕੁਆਲਿਟੀ ਦਿੰਦੇ ਆ।
ਠੀਕ ਹੈ, ਠੀਕ ਹੈ। ਹੁਣ ਸਾਰੀ ਸੰਗਤ ਇੱਥੇ ਕਰ ਰਹੀ ਹੈ ਜਾਣੀ ਕਿ ਬ੍ਰੇਕਫਾਸਟ।
ਬ੍ਰੇਕਫਾਸਟ ਕਰ ਰਹੀ ਹੈ ਜੀ। ਹੁਣ ਇਹਨਾਂ ਨੇ 10:30 ਵਜੇ ਬੰਦ ਕਰ ਦੇਣਾ।
ਜਿਹੜੇ ਇਹ ਗੋਰੇ ਗੋਰੀਆਂ, ਇਹ ਮੈਨੂੰ ਲੱਗਦਾ ਵੀ ਇੱਥੇ ਨਾਰਵੇ ਦੇ ਕਿ ਪਾਸੇ ਪਾਸੇ?
ਨਹੀਂ, ਜਿੱਦਾਂ ਕਿ ਲਾ ਲਓ ਕੋਈ ਵਿੱਚ ਵੀ ਹੋ ਸਕਦਾ। ਜ਼ਿਆਦਾਤਰ ਹੁਣ ਹੌਲੀਡੇ ਚੱਲਣ ਦੇ ਲੋਕ ਬਾਹਰੋਂ ਆਏ ਆ।
ਠੀਕ ਹੈ।
ਤੇ ਜਿੱਦਾਂ ਲਾ ਲਓ ਹੁਣ ਨੈਕਸਟ ਮੰਥ ਤਾਂ ਪੂਰਾ ਭਰਨਾ।
ਹਾਂਜੀ।
ਕੋਈ ਕਿਸ ਕੰਟਰੀ 'ਚੋਂ ਆਇਆ, ਕੋਈ ਕਿਸ ਕੰਟਰੀ 'ਚੋਂ ਆਇਆ।
ਹਾਂਜੀ।
ਜਿਹੜੀ ਗਰਮ ਕੰਟਰੀਆਂ ਵਾਲੇ ਉਹ ਠੰਡੀਆਂ ਕੰਟਰੀਆਂ 'ਚ ਆਉਂਦੇ ਆ।
ਅੱਛਾ।
ਠੰਡੀਆਂ ਕੰਟਰੀਆਂ ਵਾਲੇ ਗਰਮ ਕੰਟਰੀਆਂ 'ਚ।
ਇੱਧਰਲੇ ਉੱਧਰ, ਉੱਧਰਲੇ ਇੱਧਰ।
ਹਾਂਜੀ, ਜਿੱਦਾਂ ਨਾਰਵੇ, ਹਾਲੈਂਡ ਇਹ ਜਾਂਦੇ ਆ, ਸਪੇਨ, ਪੁਰਤਗਾਲ।
ਹਾਂਜੀ।
ਤੇ ਜਿਹੜੇ ਇਟਲੀ ਵਾਲੇ ਆ, ਹਾਂਜੀ, ਸਪੇਨ, ਪੁਰਤਗਾਲ ਵਾਲੇ ਗੋਰੇ, ਉਹ ਇੱਧਰ ਸਾਈਡ ਆਉਂਦੇ ਆ।
ਠੀਕ ਹੈ, ਠੀਕ ਹੈ।
ਕਿਉਂਕਿ ਉਹਨਾਂ ਨੂੰ ਥੋੜ੍ਹਾ ਮੌਸਮ, ਉਹ ਚਾਹੁੰਦੇ ਆ ਅਸੀਂ 8 ਮਹੀਨੇ ਗਰਮੀਆਂ 'ਚ ਨਹੀਂ ਕੱਟਣੇ।
ਬਿਲਕੁਲ, ਬਿਲਕੁਲ।
ਇਹ ਥੋੜ੍ਹੀ ਠੰਡ ਦਾ ਨਜ਼ਾਰਾ ਲੈਣਾ।
ਹਾਂਜੀ, ਹਾਂਜੀ।
ਇੱਧਰ ਥੋੜ੍ਹੀ ਠੰਡੇ ਮੁਲਕ ਆ।
ਬਿਲਕੁਲ।
ਹਾਂਜੀ।
ਤੇ ਇੱਧਰ ਸਾਡੇ ਨਾਲ ਬੈਸਟ ਜਾਫੀ।
ਬੈਸਟ ਜਾਫੀ ਹੈ ਜੀ ਇਹ ਯੂਰਪ ਦਾ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਚੱਲਦੇ ਆ ਟੂਰ?
ਆਨੰਦ ਮਾਣ ਰਹੇ, ਆਨੰਦ, ਕੈਂਡਲ ਲਾਈਟ ਡਿਨਰ ਕਰ ਰਹੇ ਹਾਂ ਭਰਾਵਾਂ ਦੇ ਨਾਲ।
ਕਿਆ ਬਾਤ ਹੈ, ਕਿਆ ਬਾਤ।
ਹਰੇਕ ਕੁਇਜ਼ੀਨ ਪਈ ਹੋਈ ਆ।
ਹਾਂ।
ਜਿਹੜੀ ਮਰਜ਼ੀ ਖਾਓ।
ਠੀਕ ਹੈ, ਨਜ਼ਾਰੇ ਲਓ।
ਪੂਰਾ ਆਨੰਦ ਆ ਰਿਹਾ ਜੀ, ਐਨ ਸਵਰਗ 'ਚ ਬੈਠੇ ਹੋਏ ਆ।
ਕਿਆ ਬਾਤ ਹੈ। ਚਲੋ ਠੀਕ ਹੈ ਜੀ, ਛਕੋ ਫਿਰ, ਛਕ ਛਕਾ ਕੇ ਬਾਅਦ ਚ ਆਪਾਂ ਫਿਰ ਮਿਲਦੇ ਹਾਂ, ਫਿਰ ਆਪਾਂ ਰੈਡੀ ਹੋ ਕੇ ਗਰਾਊਂਡ ਵੱਲ ਨੂੰ ਜਾਣਾ। ਲਓ ਜੀ, ਬ੍ਰੇਕਫਾਸਟ ਕਰਨ ਲੱਗੇ ਆ ਤੇ ਇਸ ਹੋਟਲ 'ਚ ਠਹਿਰੇ ਸੀਗੇ। ਆ ਸਾਰੀਆਂ ਸੰਗਤਾਂ, ਸਾਰੇ ਗੋਰੇ ਬ੍ਰੇਕਫਾਸਟ ਕਰ ਰਹੇ ਆ। ਬਹੁਤ ਵਧੀਆ ਮਾਹੌਲ ਆ ਤੇ ਬਹੁਤ ਵਧੀਆ ਜਿਹੜਾ ਇਹ ਹੋਟਲ ਜਿੱਥੇ ਅਸੀਂ ਠਹਿਰੇ ਸੀਗੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਗਰਾਊਂਡ ਵਿੱਚ ਤੇ ਗੁਰੂ ਕਾ ਲੰਗਰ ਚੱਲ ਰਿਹਾ। ਤਿਆਰੀਆਂ ਵਿਆਰੀਆਂ ਪੂਰੀਆਂ ਮੁਕੰਮਲ ਆ, ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਇੱਥੇ ਇਕੱਠ ਮੈਨੂੰ ਲੱਗਦਾ ਵੀ ਥੋੜ੍ਹਾ ਜ਼ਿਆਦਾ ਹੋਣਾ, ਕਿਉਂਕਿ ਹੋ ਸਕਦਾ ਵੀ ਪੰਜਾਬੀਆਂ ਦੀ ਗਿਣਤੀ ਇੱਥੇ ਥੋੜ੍ਹੀ ਜ਼ਿਆਦਾ ਹੋਵੇ। ਬਾਕੀ ਜੁੜੇ ਰਹੋ, ਦੇਖਦੇ ਆ ਵੀ ਕਿੱਦਾਂ ਦਾ ਮਾਹੌਲ, ਕੀ ਰੰਗ ਢੰਗ ਆ। ਲਓ ਜੀ, ਆਹ ਕੱਪ ਆ ਤੇ ਬੈਸਟ ਰੇਡਰ ਵਾਸਤੇ ਵੀ ਸ਼ਾਨਦਾਰ, ਬੈਸਟ ਸਟਾਪਰ ਵਾਸਤੇ ਵੀ, ਫਸਟ ਐਂਡ ਸੈਕੰਡ ਵਾਸਤੇ ਬਹੁਤ ਸੋਹਣੇ ਕੱਪ ਬਣਾਏ ਆ। ਬਹੁਤ ਤਕੜਾ ਪ੍ਰਬੰਧ ਆ।
ਠੀਕ ਹੈ ਜੀ।
ਤੇ ਥੋੜ੍ਹੇ ਸਮੇਂ
ਜਿਹੜਾ ਉਹ ਕਵਰ ਕੀਤੀ ਹੋਈ ਜਗ੍ਹਾ, ਉਹ ਬੀਬੀਆਂ ਵਾਸਤੇ ਹੈ ਜੀ, ਟੈਂਟ ਲੱਗਾ ਜਿਹੜਾ ਵੀ। ਠੀਕ ਹੈ ਜੀ। ਤੇ ਜਰਸੀਆਂ ਦੇ ਵਿੱਚ ਇਹ ਬਾਜ ਕਬੱਡੀ ਕਲੱਬ ਸਵਿਟਜ਼ਰਲੈਂਡ, ਗੁਰੂ ਤੇਗ ਬਹਾਦਰ ਜੀ ਕਬੱਡੀ ਕਲੱਬ ਇਟਲੀ, ਵੱਡੀ ਟੀਮ ਜਿਹੜੀ ਰੈੱਡ ਜਰਸੀਆਂ ਦੇ ਵਿੱਚ ਟੀਟੂ ਹਾਲੈਂਡ, ਰਣਜੀਤ ਸਿੰਘ ਜੀ ਖਾਲਸਾ ਭੁੰਗਰਨੀ ਸਾਹਿਬ ਤੇ ਨਾਲ ਸਾਡੇ ਤਾਜਮੋਰ ਬਾਜਮੋਰ, ਇਹਨਾਂ ਭਰਾਵਾਂ ਦੀ ਜਿਹੜੀ ਟੀਮ ਸਪਾਂਸਰ ਕੀਤੀ ਹੋਈ ਖੇਡੂ ਮੇਰੇ ਮਿੱਤਰ।
ਕਹਿੰਦੇ ਪਹਿਲਾ ਪ੍ਰਾਈਜ਼ ਪਮ ਸਿੰਘ ਜੰਬੇ ਭਾਜੀ, ਪਹਿਲਾ ਪ੍ਰਾਈਜ਼ ਸੋਨੀ ਖੰਨਾ ਜੀ, ਗੁਰਦਿਆਲ ਸਿੰਘ ਪੱਡਾ, ਬਲਜੀਤ ਸਿੰਘ ਪੱਡਾ, ਮੁਖਤਿਆਰ ਸਿੰਘ ਪੱਡਾ, ਤੇਜਿੰਦਰ ਸਿੰਘ ਨਿੱਜਰ। ਡਾਂਸਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਲਓ ਗਾਂਧਰਾਂ ਵਾਲਾ ਨੌਜਵਾਨ ਇਸ ਸਮੇਂ ਰੇਡ ਪਾਉਂਦਾ ਹੋਇਆ ਹੈ। ਪ੍ਰਭ ਵੇਖ ਯਾਮਾ।
ਲਓ ਯਾਮਾ ਇਸ ਵੇਲੇ ਦੇਸਰਾਂ ਵਾਲਾ, ਦੇਸਰਾਂ ਵਾਲਾ ਟੱਕ ਪਾਉ ਕੇ ਨਹੀਂ ਗੱਲ ਪੂਰੀ ਫਾਰਮ ਦੇ ਵਿੱਚ ਹੈ। ਮੈਨੂੰ ਲੱਗਦਾ ਹੈ ਕੱਲ੍ਹ ਡੈਨਮਾਰਕ ਦਾ ਗੁੱਸਾ ਅੱਜ ਕੱਢਣਗੇ। ਮੈਨੂੰ ਲੱਗਦਾ ਹੈ ਕੱਲ੍ਹ ਦਾ
ਸਾਡੀ ਇੱਥੋਂ ਦੀ ਸੰਗਤ ਨੇ
ਵਾਧਾ ਹੈ ਖੇਡ ਦੇ ਮੈਦਾਨ ਦੇ ਵਿੱਚ। ਕੱਲ੍ਹ ਡੈਨਮਾਰਕ ਦੇ ਵਿੱਚ ਇਹਨਾਂ ਦੋਨਾਂ ਟੀਮਾਂ ਦਾ ਫਾਈਨਲ ਹੋਇਆ ਤੇ ਅੱਜ ਕਹਿੰਦੇ ਨਾਰਵੇ ਦੀ ਧਰਤੀ ਤੇ ਐਨ ਕਹਿੰਦੇ ਮੈਚ ਫਸਿਆ ਹੋਇਆ। ਹਲੇ ਤੇ ਦੂਜਾ।
ਕਬੱਡੀ, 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 ਕਬੱਡੀ।
ਓ ਤਾੜੀਆਂ ਮਾਰ ਦਿਓ। ਫਸਵੀਂ ਟੱਕਰ ਹੈ ਕਿ ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਜੰਮਿਆ ਟੀਮਾਂ
ਦੋਨੇ ਚੰਗੀਆਂ। ਵਾਹ ਓਏ ਪੱਤੜਾਂ ਵਾਲਿਆ, ਵਾਹ ਓਏ ਪੱਤੜਾਂ ਵਾਲਿਆ। ਆ ਜਦ ਵੀ ਲਾਉਂਦਾ ਫਿਰ ਸਿਰੇ ਟਿਕਾਣੇ ਗੱਲ ਲਾਉਂਦਾ ਮੇਰੇ ਮਿੱਤਰੋ। ਮੇਰੇ ਗਰਾਊਂਡ ਯਾਰ ਹਰ ਇੱਕ ਪੁਆਇੰਟ ਤੇ ਬਹਿਸ ਕਰੀ ਜਾਂਦੇ ਹੋ, ਚੰਗਾ ਲੱਗਦਾ ਯਾਰ? ਇਹ ਕਿਤੇ ਪਿੰਡ ਪੱਧਰ ਮੁਕਾਬਲਾ ਹੋ ਰਿਹਾ ਯਾਰ।
ਬਹੁਤ ਬਹੁਤ ਧੰਨਵਾਦ ਹੈ ਸ਼ਰਮਾ ਸਾਹਿਬ, ਖੁਸ਼ ਹੋ। ਸਾਡੇ ਅਮਿਤ ਸ਼ਰਮਾ ਜੀ, ਵੀਰ ਫਿਲਮਜ਼ ਨਾਰਵੇ ਵਾਲੇ ਸਾਡੇ ਵੀਰ ਨੇ, ਜਿਨ੍ਹਾਂ ਦਾ ਕੈਮਰਾ ਚੱਲ ਰਿਹਾ, ਸੋ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਰਦਾ ਹਾਂ। ਹਾਂਜੀ, ਮੈਚ ਕਰ ਦਿਓ ਜੀ ਸ਼ੁਰੂ। ਰਿਆਨ ਭਾਜੀ, ਰਾਜੂ ਸਾਡਾ ਵੀਰ, ਸਾਰੇ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਜੱਸਾ ਭੰਡਾਲ ਜੀ, ਵੱਡੀਆਂ ਜ਼ਿੰਮੇਵਾਰੀਆਂ ਨੇ। ਸੋ ਬਹੁਤ ਸਾਰਾ ਮਾਣ ਰਫੀ ਗੁੱਜਰ ਦੇ ਲਈ ਤੇ ਦਾਸ ਅਲੀ ਗੁੱਜਰ ਦੇ ਵਾਸਤੇ ਵੱਡਾ ਮਾਨ ਸਨਮਾਨ ਦਿੱਤਾ ਹੈ। ਸਪੋਰਟਸ ਕਲੱਬ ਨਾਰਵੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਸਾਡੇ ਪਾਕਿਸਤਾਨੀ ਭਰਾ। ਰਸ਼ਪਿੰਦਰ ਸਿੰਘ ਜੀ, ਮੁਖਤਿਆਰ ਸਿੰਘ ਜੀ, ਰਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਰਦੀਪ ਸਿੰਘ ਡਿੰਪੀ ਉਹਨਾਂ ਦਾ। ਤੇ ਅਲੋਪ ਦੇ ਨੰਬਰ ਨੇ 18.5 ਨੰਬਰ, 12 ਤੇ 18.5 ਦਾ ਅੰਕੜਾ। ਸਾਡੇ ਬੱਬੂ ਉਹਨਾਂ ਨਾਲ ਪਿਆਰ ਹੈ। ਲਓ ਕਬੱਡੀ ਪੈ ਗਈ ਹੈ।
ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ। ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਕੌਣ ਕਿਹੜਾ ਬੱਲੇ ਬੱਲੇ ਕਰਾ ਦੇਗਾ ਕਿ ਮਹਿਕ ਕੌਡੀ ਦੀ ਚੰਦਨ ਵਰਗੀ ਫੈਲੀ ਵਿੱਚ ਮੈਦਾਨਾਂ ਦੇ, ਰੇਡਾਂ ਪੈਂਦੀਆਂ, ਜੱਫੇ ਲੱਗਦੇ, ਪਰਖੋ ਜ਼ੋਰ ਜਵਾਨਾਂ ਦੇ। ਪਈ ਹੋਈ ਰੇਡ, ਵੱਜਦੇ ਹੋਏ ਧੱਕੇ ਹਰ ਪਾਸੇ ਹੱਲਿਆਂ ਦੇ ਲਾਗੇ।
ਨੰਬਰ ਕਹਿੰਦੇ ਜਾਫੀਆਂ ਦਾ ਹੈ। ਆਹ ਜਾਫੀ ਨੇ ਵੀ ਕਮਾਲ ਕਰਤੀ, ਕਹਿੰਦੇ ਲਗਾਤਾਰ ਦੋ ਜੱਫੇ ਲਾ ਕੇ ਬਹਿ ਜਾ ਬਹਿ ਜਾ ਕਰਾਤੀ ਹੈ। ਲੈ ਵੀ ਜਿਉਂਦਾ ਰਹਿ, ਜਿਉਣ ਜੋਗਿਆ, ਲੈ ਵੀ ਮਨ ਟਰਪੱਲੇ ਵਾਲਿਆ। ਲਓ ਯੋਧੇ ਨੇ ਕਹਿੰਦੇ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਿਆ। ਅਗਲੀ ਰੇਡ ਪਾਉਣ ਲਈ ਮੋਇਨ ਫੇਰ ਤਿਆਰ ਬਰ ਤਿਆਰ। ਲੱਤ ਤੇ ਸੂਰਜ ਦੇ ਸਾਹਮਣੇ ਆ ਜਾਂਦੇ ਆ ਤੇ ਫਿਰ ਛਾਂ ਹੋ ਜਾਂਦੀ ਹੈ। ਇਹ ਪੱਕੀ ਬੱਦਲਾਂ ਦੀ ਛਾਂ ਕੋਈ ਨਾ। ਵੇ ਪੁੱਤਰੋ ਰਹਿਮ ਕਰੋ, ਇਹਨਾਂ ਨਸ਼ਿਆਂ ਦੀ ਮਾਂ ਕੋਈ ਨਾ। ਮਾੜੇ ਕੰਮਾਂ ਤੋਂ ਬਚਣਾ ਚਾਹੀਦਾ ਹੈ, ਚੰਗੇ ਕੰਮ ਕਰਨੇ ਚਾਹੀਦੇ ਆ, ਨੇਕੀ ਖੱਟਣੀ ਚਾਹੀਦੀ ਹੈ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਹੈ। ਚੰਗੇ ਕੰਮ ਕਰਨੇ ਔਖੇ ਆ, ਮਾੜੇ ਤੇ ਜਦੋਂ ਮਰਜ਼ੀ ਕਰ ਲਓ, ਲਾਂਭਾ ਤੇ ਜਦੋਂ ਮਰਜ਼ੀ ਲੈ ਲਓ, ਗਾਲਾਂ ਤੇ ਜਦੋਂ ਲੋਕਾਂ ਤੋਂ ਮਰਜ਼ੀ ਲੈ ਲਓ, ਪਰ ਚੰਗੇ ਕੰਮ ਕਰਨੇ ਔਖੇ ਆ। ਜਸਕਰਨ ਦੀ ਰੇਡ ਤੇ ਵੀ ਵੀਰਾ ਕਰੀਂ ਗੱਲ।
ਜਸਕਰਨ ਬਾਜਵਾ, ਚੀਮਾ ਸਾਹਿਬ।
ਲਓ ਜੀ, ਫਾਈਨਲ ਮੈਚ ਨਾਰਵੇ ਦੀ ਕਬੱਡੀ ਕੱਪ ਦਾ ਸਮਾਪਤ ਹੋ ਗਿਆ ਤੇ ਫਰਾਂਸ ਦੀ ਟੀਮ ਜਿਹੜੀ ਉਹ ਚੈਂਪੀਅਨ ਬਣੀ ਆ ਤੇ ਸਪੇਨ ਦੀ ਟੀਮ ਜਿਹੜੀ ਉਹ ਰਨਰ ਅਪ ਰਹੀ ਆ। ਬਹੁਤ ਵਧੀਆ ਟੂਰਨਾਮੈਂਟ ਹੋਇਆ। ਅੱਜ ਦੇ ਕੱਪ ਦਾ ਬੈਸਟ ਜਾਫੀ ਜਿਹੜਾ ਉਹ ਬਣਿਆ ਗੁਰਸੇਵਕ ਸਿੰਘ ਸੇਵਕ ਸੁਰਖਪੁਰੀਆ, ਸੇਵਕ ਸੁਰਖਪੁਰੀਆ। ਤੇ ਬੈਸਟ ਰੇਡਰ, ਮੇਲੇ ਦਾ ਜਿਹੜਾ ਬੈਸਟ ਰੇਡਰ ਉਹ ਹੈਪੀ ਸਿੰਧੜ ਬਣਿਆ। ਆਹ ਆਪਣੇ ਭਾਈ ਸਾਹਿਬ ਕੁਲਵੀਰ ਹੋਣਾਂ ਦੀ ਟੀਮ ਜੇਤੂ ਰਹੀ। ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਆਪਣੇ ਜਥੇਦਾਰ ਸਾਹਿਬ ਨੂੰ ਵੀ ਮੁਬਾਰਕਾਂ ਜੀ।
ਬਹੁਤ ਤੁਹਾਡੇ ਆਸਰੇ ਨਾਲ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਮੇਲਾ ਹੋਇਆ।
ਹਾਂਜੀ, ਹਾਂਜੀ।
ਅਸੀਂ ਨੱਠ ਨੱਠ ਕੇ ਖੇਡੇ ਆ, ਪਰ ਵਾਹਿਗੁਰੂ ਨੇ ਸਾਡੀ ਲਾਜ ਰੱਖੀ ਆ।
ਲਾਜ ਰੱਖੀ, ਲਾਜ।
ਅੱਗੇ ਵੀ ਏਦਾਂ ਹੀ ਰੱਖੇ ਵਾਹਿਗੁਰੂ।
ਚਲੋ, ਮਾਲਕ ਮਿਹਰ ਕਰੇ, ਆਉਣ ਵਾਲੇ ਦਿਨਾਂ 'ਚ ਵੀ ਤੁਹਾਡੀ ਟੀਮ ਵਿਨਰ ਹੋਵੇ।
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਧਰ ਸਾਡੇ ਆਹ ਲੱਕੀ ਭਟਨੂਰਾ, ਇਹ ਫਰਾਂਸ ਦੀ ਟੀਮ ਦੇ ਸਪੋਰਟਰ ਹੈ ਜੀ। ਸੋ ਇਹਨਾਂ ਵੀਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਅੱਜ ਦਾ ਟੂਰਨਾਮੈਂਟ ਬਹੁਤ ਵਧੀਆ ਤਰੀਕੇ ਨਾਲ ਸਮਾਪਤ ਹੋ ਗਿਆ ਤੇ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਅੱਗੇ ਵੀ ਯਾਰਾਂ ਦੋਸਤਾਂ ਨਾਲ ਸਾਂਝਾ ਕਰਿਓ। ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਆਉਣ ਵਾਲੇ ਕੱਪਾਂ ਦੇ, ਆਉਣ ਵਾਲੇ ਟੂਰਨਾਮੈਂਟਾਂ ਦੇ ਜਾਂ ਯੂਰਪ ਦੇ ਹੋਰ ਵੀ ਵਲੌਗ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਸਾਰਿਆਂ ਨੂੰ ਪਿਆਰ।